ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦਿਖਾਉਣਾ Saktimaan। ਜਿੱਦਾਂ ਦਾ ਨਾਮ ਸੋਲਿਡ ਆ, ਉਦਾਂ ਦੇ ਪ੍ਰੋਡਕਟ ਆ। ਪ੍ਰੋਡਕਟ ਵੀ ਇੱਦਾਂ ਇੱਦਾਂ ਦੇ ਦਿਖਾਉਣੇ ਆ ਨਾ ਵੀ ਪਹਿਲੀ ਗੱਲ ਤਾਂ ਇਹ ਵੀ ਤੁਸੀਂ ਦੇਖ ਹੀ ਸਕਦੇ ਹੋ ਕਰਾਊਡ। ਕਿਸੇ ਬ੍ਰਾਂਡ ਦੇ ਵਿੱਚ ਕੋਈ ਦਮ ਹੋਵੇ ਨਾ ਤੇ ਫੇਰ ਹੀ ਉਹ ਗੱਲ ਬਣਦੀ ਆ। ਆਇਆ ਛੋਟੇ ਲਾਗੇ ਵੀ, ਕਿਉਂਕਿ ਉੱਦਾਂ ਹਨਾ ਬਿਨਾਂ ਗੱਲ ਤੋਂ ਭੀੜ ਨਹੀਂ ਇਕੱਠੀ ਹੁੰਦੀ ਹੁੰਦੀ। ਪ੍ਰੋਡਕਟ ਦੇ ਵਿੱਚ ਕੋਈ ਦਮ ਹੋਵੇ, ਕੋਈ ਗੱਲਬਾਤ ਹੋਵੇ, ਜ਼ਿਮੀਂਦਾਰ ਵੀਰ ਉਹਨੂੰ ਪਸੰਦ ਕਰਦੇ ਆ ਹਨਾ, ਫੇਰ ਹੀ ਉਹ ਚੀਜ਼ ਵਿਕਦੀ ਆ। ਤੇ ਇਹ ਪ੍ਰੋਡਕਟ ਆਪਾਂ ਪਹਿਲਾਂ ਵੀ ਸਾਰੇ ਵੀਰਾਂ ਨੇ ਵਰਤਿਆ, ਕੁਛ ਕੁ ਚੀਜ਼ਾਂ ਤੋਂ ਚੇਂਜ ਹੋਈਆਂ ਇਹਦੇ ਵਿੱਚ। ਉਹ ਕੀ ਚੇਂਜ ਹੋਈਆਂ, ਉਹ ਆਪਾਂ ਤੁਹਾਨੂੰ ਅੱਜ ਮਿਲਾਉਣੇ ਆ ਜੋਗਾ ਸਿੰਘ ਜੀ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਜੀ ਆਇਆਂ ਨੂੰ ਜੀ।
ਠੀਕ ਠਾਕ ਜੀ? ਧੰਨਵਾਦ ਬਾਈ ਜੀ, ਧੰਨਵਾਦ। ਬਾਈ ਜੀ, ਬੜੀ ਰੌਣਕ ਸ਼ੌਣਕ ਲਾਈ ਅੱਜ।
ਵੀਰ ਜੀ, ਰੌਣਕਾਂ ਸਦਾ ਹੀ ਲੱਗੀਆਂ ਰਹਿੰਦੀਆਂ ਵਾ, ਚੜ੍ਹਦੀ ਕਲਾ ਰਹਿੰਦੀ ਆ, ਵਾਹਿਗੁਰੂ ਦੀ ਬੜੀ ਮਿਹਰ ਆ।
ਚੜ੍ਹਦੀ ਕਲਾ ਹੀ ਰਹਿੰਦੀ ਆ। ਸ਼ੁਕਰ ਆ ਵਾਹਿਗੁਰੂ ਦਾ, ਐਂ ਹੀ ਚਾਹੀਦਾ।
ਹਾਂ,
ਇਹ ਬਾਈ ਜੀ ਆਪਾਂ ਬੇਲਰ ਤੋਂ ਸ਼ੁਰੂ ਕਰੀਏ।
ਬਿਲਕੁਲ ਜੀ।
ਇਹ ਬੇਲਰ ਆਪਣਾ ਕੀ ਇਹਦੇ ਚ ਵਿਸ਼ੇਸ਼ਤਾ ਹੈ ਵੀ ਜਿਹਦੇ ਨਾਲ ਆਪਣਾ ਟਰੈਕਟਰ ਸੌਖਾ ਰਵੇ, ਈਜ਼ੀ ਚੱਲੇ ਤੇ ਕੰਮ ਜ਼ਿਆਦਾ ਕਰੇ, ਉਹਦੇ ਵਾਸਤੇ ਇਹਦੇ ਚ ਕੀ ਲਾਇਆ ਤੁਸੀਂ, ਕਿੱਦਾਂ ਦਾ ਪ੍ਰੋਡਕਟ ਆ, ਉਹਦੇ ਬਾਰੇ ਮਾੜਾ ਜਿਹਾ ਆਪਣਾ ਕਿਸਾਨ ਵੀਰਾਂ ਨੂੰ।
ਜੀ ਅੱਜ ਦੀ ਡੇਟ ਦੇ ਵਿੱਚ ਜੇ ਆਪਾਂ ਬੇਲਰ ਦੀ ਗੱਲ ਕਰੀਏ ਨਾ, ਬੇਲਰ ਦੋ ਕੈਟਾਗਰੀ ਤੇ ਜਿਹੜੇ ਮਾਰਕੀਟ 'ਚ ਆ ਰਹੇ ਆ, ਇੱਕ ਇਨਲਾਈਨ, ਇੱਕ ਆਫਲਾਈਨ।
ਹਾਂਜੀ ਹਾਂਜੀ, ਠੀਕ ਹੈ ਜੀ।
ਉਸ ਤੋਂ ਅੱਗੇ ਇਹ ਅਗਲਾ ਵਰਜਨ ਆ, ਇਹ ਬਿਗ ਬੇਲਰ ਵੀ ਨਹੀਂ ਹੈਗਾ ਔਰ ਛੋਟਾ ਵੀ ਨਹੀਂ ਹੈਗਾ, ਇੱਕ ਮੀਡੀਅਮ ਸਾਈਜ਼ ਆ, ਜਿਹ 'ਚ ਬੇਲ ਸਾਈਜ਼ ਥੋੜ੍ਹਾ ਜਿਹਾ ਨਾਰਮਲ ਨਾਲੋਂ ਵੱਡਾ ਵਾ, ਠੀਕ ਆ।
ਵਿਚਲਾ ਸਾਈਜ਼ ਆ ਗਿਆ। ਹਾਂਜੀ ਹਾਂਜੀ
ਔਰ ਇਹ ਬੇਲਰ ਦੇ ਵਿੱਚ Saktimaan ਨੇ ਇੰਨੇ ਫੀਚਰ ਪਾਤੇ ਆ ਕਿ 5-4 ਸਾਲ ਇਹ ਮਸ਼ੀਨ ਜਿਹੜੀ ਹੈ ਰਾਜ ਕਰੂਗੀ ਇਸ ਇੰਡਸਟਰੀ ਦੇ ਵਿੱਚ ਬੇਲਰ ਵਾਲੀ 'ਚ।
ਹਾਂਜੀ, ਵੈਰੀ ਗੁੱਡ।
ਇਹਦੇ 'ਚ ਜਿਹੜਾ ਜਿੰਨੀਆਂ ਵੀ ਮਸ਼ੀਨਾਂ ਬਣੀਆਂ ਵਾ, ਸਾਰੀਆਂ ਦੇ ਵਿੱਚ ਹੀ ਤੁਸੀਂ ਦੇਖੋਗੇ ਸੇਫਟੀ ਫੀਚਰ ਜਿਹੜੇ ਆ, ਸੇਫਟੀ ਬੋਲਟ ਲੱਗੇ ਹੁੰਦੇ ਆ।
ਹਾਂਜੀ,
ਇਹਦੇ 'ਚ ਕਿਤੇ ਵੀ ਸੇਫਟੀ ਬੋਲਟ ਨਹੀਂ ਹੈਗਾ, ਇਹਦੇ 'ਚ ਕਿਤੇ ਵੀ ਚੈਨ ਨਹੀਂ ਹੈਗੀ।
ਓਕੇ, ਅੱਛਾ ਜੀ।
ਇਹਦੇ 'ਚ ਸਿਰਫ ਇੱਕ ਕਲੱਚ ਪਲੇਟ ਲਾਈ ਆ, ਇੱਕ ਕਲੱਚ ਪਲੇਟ ਤੇ ਸਾਰਾ ਬੇਲਰ ਕੰਮ ਕਰਨ ਡਿਆ।
ਉਹਦੇ ਸਿਰ ਤੇ ਸਾਰਾ ਚੱਲੀ।
ਉਹਦੇ ਸਰ ਤੇ ਸਿਰਫ ਸਿੱਧੀ ਇਹ ਜਿਹੜਾ ਫਲਾਈ ਵੀਲ ਆ, ਫਲਾਈ ਵੀਲ ਦੇ ਵਿੱਚ ਜਿੱਦਾਂ ਆਪਣੇ ਟਰੈਕਟਰ ਨੂੰ ਕਲੱਚ ਪਲੇਟ ਹੁੰਦੀ ਨਾ, ਇਹ 'ਚ ਕਲੱਚ ਪਲੇਟ ਦੇਤੀ ਕੰਪਨੀ ਨੇ, ਠੀਕ ਹੈ।
ਹਾਂਜੀ, ਓਕੇ, ਉਹਦਾ ਫਾਇਦਾ ਜੀ?
ਉਹਦਾ ਫਾਇਦਾ ਵਾ, ਜਿੱਦਾਂ ਕੋਈ ਵੀ ਫਾਲਟ ਪੈਂਦਾ ਸੀ ਤਾਂ ਸੇਫਟੀ ਬੋਲਟ ਟੁੱਟ ਜਾਂਦਾ ਸੀ, ਕਿਸਾਨ ਦੇ 15-20 ਮਿੰਟ ਉਹ 'ਚ ਖਰਾਬ ਹੁੰਦੇ ਸੀ।
ਹਾਂ, ਹੂੰ
ਉਹ ਸਾਰੀਆਂ ਮਸ਼ੀਨਾਂ ਦਾ ਸੇਮ ਹੈਗਾ ਪ੍ਰੋਸੀਜਰ।
ਹੂੰ,
ਇਹ ਸਿਰਫ ਇੱਕੋ ਇੱਕ ਇਹ Saktimaan ਨੇ ਮਸ਼ੀਨ ਲਾਂਚ ਕੀਤੀ ਆ ਜਿਹ 'ਚ ਕੋਈ ਸੇਫਟੀ ਬੋਲਟ ਨਹੀਂ, ਜਿਹ 'ਚ ਕੋਈ ਚੈਨ ਨਹੀਂ।
ਹਾਂਜੀ,
ਇਹ ਸਮੂਥ ਚੱਲੇਗੀ ਔਰ ਜ਼ਿਆਦਾ ਕੰਮ ਕਰੇਗੀ।
ਓਕੇ। ਕਹਿਣ ਦਾ ਮਤਲਬ ਪਿੱਛੇ ਕੋਈ ਦਿੱਕਤ ਆ ਜੇ, ਇਹ ਕਲੱਚ ਆਪੇ ਵਰਕ ਕਰ ਜੂਗਾ।
ਆਪਣੇ ਆਪ ਹੀ ਕਲੱਚ ਸਲਿੱਪ ਕਰੇਗਾ, ਤੁਹਾਨੂੰ ਪਤਾ ਲੱਗ ਜਾਣਾ ਵੀ ਕੁਛ ਹੋਇਆ ਵਾ, ਬਸ ਦੇਖੋ ਫਾਲਟ ਕੱਢੋ ਤੇ ਚਲਾ ਦਿਓ।
ਹਾਂ, ਇਹਦੇ ਨਾਲ ਰਿਪੇਅਰ ਤੇ ਫਰਕ ਪਊ ਵੀ ਕੋਈ ਤੋੜੂਗਾ ਨਹੀਂ।
ਰਿਪੇਅਰ ਤੇ ਕੰਮ ਫਰਕ ਪਏਗਾ, ਮੇਨ ਜਿਹੜਾ ਤੁਹਾਨੂੰ ਦੱਸਿਆ ਵੀ ਟਾਈਮ ਬਚੇਗਾ, ਠੀਕ ਹੈ ਜੀ, ਕੋਈ ਟਾਈਮ ਬਚੇਗਾ।
ਸੀਜ਼ਨ 'ਚ ਟਾਈਮ ਨਹੀਂ। ਹੂੰ
ਇਹਨੂੰ ਜਿੱਦਾਂ ਫਾਰਮਰ ਉੱਤਰ ਕੇ ਜਦੋਂ ਇਹਨੂੰ ਆਪਾਂ ਨਾ ਇੱਥੇ ਕੁੱਤਾ ਜਿਹਾ ਹੁੰਦਾ ਸੀ ਪੰਜਾਬੀ 'ਚ ਕਹਿ ਲਈਏ, ਇਹਨੂੰ ਸਿੱਧਾ ਕਰਨ ਵਾਸਤੇ, ਉਹਦੀ ਜਗ੍ਹਾ ਇਹ ਹਾਈਡ੍ਰੋਲਿਕ ਜੈਕ ਦੇ ਦਿੱਤਾ।
ਹੂੰ, ਹਾਂ ਹਾਂ, ਓਕੇ,
ਮਸ਼ੀਨ ਨੂੰ ਇਨਲਾਈਨ ਕਰਨਾ, ਆਫਲਾਈਨ ਕਰਨਾ, ਇਹ ਹਾਈਡ੍ਰੋਲਿਕ ਸਿਲੰਡਰ ਦੇ ਦਿੱਤਾ, ਜਿਹਦੇ ਨਾਲ ਤੁਹਾਨੂੰ ਤੁਸੀਂ ਟਰੈਕਟਰ ਤੇ ਬੈਠਿਆਂ ਹੀ ਇਹਨੂੰ ਕਰ ਲੈਣਾ, ਦੂਜੇ ਬੰਦੇ ਦੀ ਲੋੜ ਨਹੀਂ ਹੈਗੀ।
Very good. Very good. Operate ਕਰ ਸਕਦੇ ਆ, ਸਿੰਗਲ ਬੰਦਾ ਇਹਨੂੰ ਯੂਜ਼।
ਸਿੰਗਲ ਪਰਸਨ ਹੀ ਇਹਨੂੰ ਮਸ਼ੀਨ ਨੂੰ ਇਹ ਚਲਾਏਗਾ। ਠੀਕ ਹੈ ਜੀ।
Very good.
ਇਸ ਤਰ੍ਹਾਂ ਹੀ ਇਹਦੀ ਜਿਹੜੀ ਪਿਕਅਪ ਆ ਬਹੁਤ ਹੈਵੀ ਕਰ ਦਿੱਤੀ ਗਈ ਆ, ਪਿਕਅਪ ਹੈਵੀ ਆ।
ਠੀਕ ਹੈ।
ਸੈਕੰਡ, ਇੱਥੇ ਰੀਲ ਨੂੰ ਸਾਰੇ ਬੈਰਿੰਗ ਆ, ਕਿਤੇ ਵੀ ਗਰੀਸ ਨਹੀਂ ਕਰਨੀ ਤੁਸੀਂ।
ਅੱਛਾ ਜੀ।
ਸਵੇਰ ਨੂੰ ਆਮ ਜਿੰਨੀਆਂ ਵੀ ਮਸ਼ੀਨਾਂ ਵਾ ਸਾਰੀਆਂ 'ਚ ਸਵੇਰ ਨੂੰ ਉੱਠ ਕੇ ਗਰੀਸ ਗਨ ਫੜਨੀ ਪੈਂਦੀ ਆ, ਠੀਕ ਹੈ ਜੀ।
ਫੜਨੀ ਪੈਂਦੀ ਆ, ਹਾਂਜੀ ਹਾਂ।
ਇਹਦੇ 'ਚ ਕਿਤੇ ਵੀ ਉਹ ਨਹੀਂ ਹੈਗਾ,
ਓਕੇ, ਵੀ ਇਹਦੇ ਆਟੋਮੈਟਿਕ ਆਪਣੇ ਉਸ ਹਿਸਾਬ ਦਾ ਹੀ।
ਆਟੋਮੈਟਿਕ ਹੀ ਇਹਨੇ ਜਿਹੜਾ ਵਾ ਸਾਰਾ ਸੀਜ਼ਨ ਗਰੀਸ ਕਰਨ ਦੀ ਲੋੜ ਨਹੀਂ ਪਿਕਅਪ ਨੂੰ। ਸੀਜ਼ਨ ਤੋਂ ਬਾਅਦ ਫਿਰ ਸਰਵਿਸ ਕਰਾਓ ਤੇ ਮਸ਼ੀਨ ਓਕੇ ਆ, ਨਵੀਂ ਦੀ ਨਵੀਂ ਆ।
ਹਾਂ, ਨਵੀਂ ਦੀ ਨਵੀਂ।
ਔਰ ਇਹਦਾ ਜਿਹੜਾ ਫੀਡਰ ਹੈਗਾ ਨਾ, ਫੀਡਰ ਸਾਈਜ਼ ਵੱਡਾ ਵਾ, ਪਿਸਟਨ ਦਾ ਦੇਖੋ ਕਿੰਨਾ ਵੱਡਾ ਗੈਪ ਆ ਉੱਥੇ।
ਹਾਂਜੀ। ਓਕੇ।
ਠੀਕ ਹੈ ਜੀ। ਗੈਪ ਜ਼ਿਆਦਾ ਹੋਣ ਕਰਕੇ ਫੀਡ ਜ਼ਿਆਦਾ ਕਰੇਗਾ ਮਾਲ, ਕੰਮ ਦੀ ਸਪੀਡ ਜਿਹੜੀ ਉਹ ਵਧੇਗੀ।
ਹੂੰ ਵੀ ਚੋਕ ਹੁੰਦਾ ਵੀ ਘੱਟ।
ਚੋਕ ਹੋਣ ਦਾ ਚਾਂਸ ਹੀ ਨਹੀਂ ਹੈਗੇ, ਚੋਕ ਹੋਣ ਦਾ ਚਾਂਸ ਹੀ ਨਹੀਂ। ਉੱਪਰ ਇੱਕ ਸਿਲੰਡਰ ਦੇ ਦਿੱਤਾ ਵਾ, ਉਹ ਜਦੋਂ ਮਸ਼ੀਨ ਚੋਕ ਹੋਣ ਲੱਗੇ ਆਟੋਮੈਟਿਕ ਹੀ ਉੱਥੇ ਸਲਿੱਪ ਕਰ ਜਾਏਗਾ।
ਅੱਛਾ ਜੀ।
ਮਸ਼ੀਨ ਨੂੰ ਜਿੰਨਾ ਹੀ ਲੋਡ ਆ ਉਨਾ ਹੀ ਮਾਲ ਦੇਗਾ, ਉਹ ਕੰਮ ਹੀ ਨਹੀਂ ਹੈਗਾ ਉਹ।
ਅੱਛਾ, ਵੀ ਵੱਧ ਉਹਨੇ ਮਾਲ।
ਨਾ ਨਾ ਨਾ, ਜਿੰਨਾ ਲੋਡ ਆ ਤੁਹਾਨੂੰ ਟਰੈਕਟਰ ਤੇ ਵਾਰ-ਵਾਰ ਕਲੱਚ ਦੇਣ ਵਾਲਾ ਕੰਮ ਉਹ ਖਤਮ ਆ।
ਵੈਰੀ ਗੁੱਡ। ਹੂੰ
ਠੀਕ ਹੈ ਜੀ। ਇਹ ਮੰਨ ਲਓ ਇਹ ਬਹੁਤ ਐਡਵਾਂਸ ਮਸ਼ੀਨ ਆ ਇਹ। 3-4 ਸਾਲ ਦੀ Saktimaan ਦੀ ਸਰਚ ਆ, ਉਸ ਤੋਂ ਬਾਅਦ ਇਹ ਪ੍ਰੋਡਕਟ ਜਿਹੜਾ ਇਹ ਲਾਂਚ ਕੀਤਾ ਗਿਆ।
ਹੂੰ Saktimaan ਫਿਰ ਕਿਸੇ ਗੱਲ ਤੋਂ ਹੀ Saktimaan ਆ ਜੀ।
ਦੇਖੋ, Saktimaan ਇੱਕ ਫਾਰਮਰ ਦੀ ਕੰਪਨੀ ਆ। ਸਭ ਤੋਂ ਵੱਡੀ ਗੱਲ, ਕਿਸਾਨ ਨੂੰ ਕਿਸਾਨ ਦੇ ਦਰਦ ਦਾ ਪਤਾ ਵੀ ਇਹ ਮੇਰੀਆਂ ਇਹਨੂੰ ਲੋੜਾਂ ਕੀ ਆ, ਇਹਦੇ 'ਚ ਕੀ ਹੋਣ ਵਾਲਾ ਵਾ, ਕੀ ਜਿਹੜੀ ਉਹਦੀ ਜ਼ਰੂਰਤ ਆ।
ਹੂੰ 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 ਵੀ ਕੀ ਚਾਹੀਦਾ, ਕਿੱਦਾਂ ਦਾ ਹਿਸਾਬ ਕਿਤਾਬ।
ਉਸ ਤੋਂ ਅੱਗੇ ਇੱਥੇ ਵੀ ਦੇਖੋ, ਜਿਹੜੀ ਮੈਂ ਗੱਲ ਕਹਿ ਰਿਹਾ ਨਾ, ਚੈਨ ਕੋਈ ਨਹੀਂ ਹੈਗੀ, ਸਿੱਧੀ ਉਧਰੋਂ ਡਰਾਈਵ ਆ ਰਹੀ ਸ਼ਾਫਟ ਦੀ, ਸਿੱਧੀ ਸ਼ਾਫਟ ਫੀਡਰਾਂ ਨੂੰ ਜਾ ਰਹੀ ਹੈ, ਸਿੱਧੀ ਹੀ ਸ਼ਾਫਟ ਨੋਟਰ ਨੂੰ ਜਾ ਰਹੀ ਹੈ।
ਹੂੰ ਹੂੰ ਵੈਰੀ ਗੁੱਡ।
ਕੋਈ ਵੀ ਉਹ 'ਚ ਉਹ ਫੀਚਰ ਹੀ ਨਹੀਂ ਹੈਗਾ ਜਿਹ 'ਚ ਤੁਹਾਡਾ ਫੇਲੀਅਰ ਆਵੇ।
ਵੀ ਚੈਨ ਟੁੱਟੇ, ਚੈਨ ਟੇਢੀ ਵਿੰਗੀ
ਉਹ ਕੰਮ ਹੀ ਖਰਾ ਖਤਮ ਕਰਤਾ ਕੰਪਨੀ ਨੇ, ਖਤਮ ਆ।
ਹਨਾ, ਉਹ ਕੰਮ ਹੀ ਸਾਰਾ। ਹਾਂ, ਵੈਰੀ ਗੁੱਡ।
ਕੋਈ ਗੱਲ ਨਹੀਂ,
ਆਹ ਚੀਜ਼ਾਂ ਤਾਂ ਜ਼ਿੰਦਗੀ ਭਰ ਚੱਲਣ ਵਾਲੀਆਂ ਜੀ, ਇਹਨਾਂ ਨੂੰ ਤਾਂ ਕੁਝ ਹੋਣਾ ਹੀ ਨਹੀਂ।
ਜ਼ਿੰਦਗੀ ਭਰ ਇਹ 'ਚ ਕੁਝ ਨਹੀਂ ਹੋਣ ਵਾਲਾ।
ਹਾਂ
ਉਸ ਤੋਂ ਜਿਹੜੀ ਹੋਰ ਵਧੀਆ ਚੀਜ਼ ਆ, ਇਹ 'ਚ ਜਿਹੜਾ ਇਹ ਪੱਖਾ ਲੱਗਾ ਆ, ਆਮ ਤੌਰ ਤੇ ਇੱਕ ਪਾਸੇ ਨੂੰ ਹੀ ਹਵਾ ਮਾਰਦੇ ਆ ਪੱਖੇ ਸਾਰੇ, ਇਹ ਕੋਈ ਟਾਈਮ ਬਾਅਦ ਆਟੋਮੈਟਿਕ ਹੀ ਉੱਪਰ ਨੂੰ ਸਾਫ਼ ਕਰੀ ਜਾਏਗਾ।
ਹਾਂਜੀ। ਹੂੰ
ਡਸਟ ਜਿਹੜੀ ਇਹਨੇ ਥੱਲੇ ਦਾ ਹਵਾ ਮਾਰਨੀ ਆ, ਜੇ ਕੋਈ ਇਹਦੇ ਉੱਤੇ ਕੱਖ ਕੰਡਾ ਫਸਿਆ ਨਾ, ਉਹਨੂੰ ਵੀ ਆਟੋਮੈਟਿਕ ਹੀ ਇਹਨੇ ਸਾਫ਼ ਕਰਦੇ ਰਹਿਣਾ।
ਆ ਗਿਆ। ਹਾਂ,
ਠੀਕ ਹੈ ਜੀ।
ਵੈਰੀ ਗੁੱਡ।
ਉਸ ਤੋਂ ਅੱਗੇ ਜੇ ਪਿਸਟਨ ਦੀ ਗੱਲ ਕਰੀਏ, ਪਿਸਟਨ ਦੇ ਵਿੱਚ ਇਹ ਸਾਈਡ ਤੇ ਰੋਡਾਂ ਦੇਤੀਆਂ ਦੋਨੋਂ ਸਾਈਡ ਤੇ, ਪਿਸਟਨ ਰੋਡਾਂ ਦੇ ਉੱਪਰ ਚੱਲ ਰਿਹਾ ਵਾ, ਉਹ 'ਚ ਕੋਈ ਪਲੇ ਨਹੀਂ ਆਉਣੀ।
ਹੂੰ ਅੱਛਾ ਜੀ।
ਆਮ ਤੌਰ ਤੇ ਜਿੰਨੀਆਂ ਵੀ ਮਸ਼ੀਨਾਂ ਵਾ ਉਹਨਾਂ 'ਚ ਸਾਨੂੰ ਕੋਈ ਟਾਈਮ ਬਾਅਦ ਪਲੇ ਕੱਢਣੀ ਪੈਂਦੀ ਹੈ, ਇਹਦੇ 'ਚੋਂ ਪਲੇ ਵਾਲਾ ਰੋਲ ਹੀ ਖਤਮ ਕਰਤਾ, ਸਿੱਧਾ ਜਿਹੜਾ ਉਹ ਰੋਡਾਂ ਦੇਤੀਆਂ।
ਹੂੰ ਹੂੰ ਵੈਰੀ ਗੁੱਡ। ਹੂੰ
ਰੋਡਾਂ ਜਿਹੜੀਆਂ ਵਾ ਉਹ ਆਟੋਮੈਟਿਕ ਹੀ ਉਹਦੇ ਤੇ ਜਿੱਦਾਂ ਰੇਲਿੰਗ ਨਹੀਂ ਚੱਲਦੀ, ਉਸ ਤਰ੍ਹਾਂ ਪਿਸਟਨ ਐ ਮਲਾਈ ਵਾਂਗੂ ਚੱਲਦਾ।
ਹਾਂ, ਕਹਿਣ ਦਾ ਮਤਲਬ ਕੰਪਨੀ ਨੇ ਜਿਹੜੀ ਕੱਲੀ ਕੱਲੀ ਚੀਜ਼ ਇਹਨੂੰ ਲਗਾਈ ਆ ਵੀ ਉਹਨਾਂ ਨੇ ਇਹ ਸੋਚਿਆ ਵੀ ਇਹਦੀ ਰਿਪੇਅਰ ਨਾ ਨਿਕਲੇ, ਲਾਈਫ ਟਾਈਮ ਇਹਦੀ ਜ਼ਿੰਦਗੀ ਵਧੇ।
ਜੀ, ਐਕਚੁਅਲੀ ਕੀ ਹੋਇਆ, ਜਿਹੜੀ ਨਾ ਮਸ਼ੀਨਰੀ ਯੁੱਗ ਆ ਬਹੁਤ ਫਾਸਟ ਹੋ ਗਿਆ।
ਬਹੁਤ ਫਾਸਟ ਹੋ ਗਿਆ।
ਫਾਰਮਰ ਦੇ ਕੋਲ ਬਹੁਤ ਥੋੜ੍ਹਾ ਟਾਈਮ ਆ, ਥੋੜ੍ਹੇ ਸ਼ਾਰਟ ਪੀਰੀਅਡ ਦੇ ਵਿੱਚ ਹੀ ਸਾਰਾ ਕੁਝ ਕਰਨਾ ਵਾ।
ਹੂੰ ਹੂੰ
ਉਹਨੇ ਖੇਤ ਵੀ ਵਿਹਲੇ ਕਰਨੇ ਆ, ਉਹਨੂੰ ਕਮਾਈ ਵੀ ਕਰਨੀ ਆ। ਜੇ ਮਸ਼ੀਨ ਵਧੀਆ ਚੱਲੇਗੀ ਉਹਨੂੰ ਫਿਰ ਹੀ ਹੋ ਸਕਦਾ ਵਾ, ਉਸ ਤਰ੍ਹਾਂ ਪੋਸੀਬਲ ਨਹੀਂ ਹੈਗਾ।
ਹੂੰ ਫੇਰ ਹੀ ਹੋ। ਸਹੀ ਗੱਲ ਆ ਬਾਈ।
ਜੇ ਆਪਾਂ ਸੱਚੀ ਗੱਲ
ਸਾਰੀ ਮਸ਼ੀਨ ਹੀ ਕਵਰ ਆ ਜੀ, ਮੈਂ ਦੇਖਦਾ ਪਿਆ ਐਨ ਪਤਾ ਲੱਗਦਾ ਹੀ ਨਹੀਂ ਵੀ ਕਿਹੜੀ ਚੀਜ਼ ਕਿੱਥੇ।
ਇੱਥੇ ਵੀ ਜਿਸ ਤਰ੍ਹਾਂ ਦੱਸਿਆ, ਇੱਥੇ ਸਾਰੀਆਂ ਮਸ਼ੀਨਾਂ 'ਚ, ਸਾਡੀ ਮਸ਼ੀਨ 'ਚ ਵੀ ਪਹਿਲੀਆਂ 'ਚ ਚੈਨ ਨਹੀਂ ਸੀ, ਇੱਥੇ ਕੋਈ ਚੈਨ ਨਹੀਂ ਗੀ, ਸ਼ਾਫਟ ਹੀ ਸ਼ਾਫਟ ਨੂੰ ਸਾਰੀ ਸ਼ਾਫਟ ਦੀ ਡਰਾਈਵ ਆ।
ਅੱਛਾ ਜੀ। ਹੂੰ, Very good.
Pickup ਨੂੰ ਥੱਲੇ ਦੋਨੋਂ ਸਾਈਡਾਂ ਤੇ ਟਾਇਰ ਦੇਤੇ ਆ, ਦੋਨੋਂ ਸਾਈਡਾਂ ਤੇ ਸੈਕਿੰਡ ਦੋ ਹੀ ਹਾਈਡ੍ਰੋਲਿਕ ਜੈਕ ਦੇਤੇ ਆ, ਪਿਕਅਪ ਦਾ ਲੋਡ ਚੱਕਣ ਲਈ ਵੀ ਨਾ।
ਹੂੰ, ਅੱਛਾ,
ਸਭ ਸਿੰਗਲ ਜੈਕ ਤੇ ਆ, ਇਹ ਡਬਲ ਜੈਕ ਤੇ ਆ।
ਇਹ ਡਬਲ।
ਪਿਕਅਪ ਨੂੰ ਜਿੱਦਾਂ ਮਰਜ਼ੀ ਸਮੂਥ ਉੱਪਰ ਥੱਲੇ ਜਿੱਦਾਂ ਮਰਜ਼ੀ ਆਪਾਂ ਕਰ ਸਕਦੇ ਆ।
Very good.
ਔਰ ਬੇਲ ਸਾਈਜ਼ ਜਿਸ ਤਰ੍ਹਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ, ਇਹਦਾ ਥੋੜ੍ਹਾ ਜਿਹਾ ਵੱਡਾ ਵਾ ਪਹਿਲਿਆਂ ਨਾਲੋਂ, ਠੀਕ ਹੈ ਜੀ।
ਹੂੰ, ਪਹਿਲਾਂ ਨਾਲੋਂ। ਠੀਕ ਆ ਬਾਈ ਜੀ।
ਉਹਦੇ 'ਚ ਜਿਹੜਾ ਵਾ weight ਵੀ ਸਾਨੂੰ ਪੂਰਾ ਮਿਲੇਗਾ, ਮਾਲ ਸਟੈਕ ਕਰਨ ਦੀ ਵੀ ਦਿੱਕਤ ਜਿਹੜੀ ਆ ਉਹ ਨਹੀਂ ਰਹੇਗੀ
ਹੂੰ, ਬਾਈ ਜੀ, ਉਹਨੂੰ ਮਾਲ ਨੂੰ ਕੰਪਰੈਸ ਕਰਨ ਵਾਸਤੇ ਉਹਦੇ ਵਾਸਤੇ ਕੋਈ ਤਕਨੀਕ ਇਹਦੇ 'ਚ ਲਗਾਈ ਆ ਵੀ ਮਾਲ?
ਜੀ। ਉਹਦੇ ਵਿੱਚ ਇਹ ਪਿੱਛੇ ਮੈਨੂਅਲ ਇਹਨੂੰ ਦਿੱਤਾ ਵਾ ਪ੍ਰੈਸ਼ਰ।
ਹਾਂਜੀ ਹਾਂਜੀ,
ਤੁਸੀਂ ਜਿੱਦਾਂ ਮੰਨ ਲਓ ਸ਼ਾਮ ਨੂੰ ਹੁੰਦਾ ਕੀ ਆ, ਸ਼ਾਮ ਨੂੰ ਜਦੋਂ ਤਰੇਲ ਹੋ ਜਾਂਦੀ ਨਾ, ਉਹਦਾ ਥੋੜ੍ਹਾ ਜਿਹਾ ਪ੍ਰੈਸ਼ਰ ਘੱਟ ਹੋ ਜਾਣਾ।
ਹਾਂ ਹਾਂ,
ਮੇਰੇ ਹਿਸਾਬ ਨਾਲ ਜਿੰਨਾ ਕੁ ਮੈਂ ਆ, ਜਿੰਨੇ ਵੀ ਡਰਾਈਵਰ ਇਸ ਲਾਈਨ 'ਚ ਆ ਲਗਭਗ ਅਨਪੜ੍ਹ ਬੰਦੇ ਆ, ਉਹ ਵਿਚਾਰੇ ਮਿਸ ਕਰ ਜਾਂਦੇ ਸੀ ਵੀ ਕਿਤੇ ਨਾ ਕਿਤੇ ਜਾਂ ਟਾਈਟ ਹੀ ਚੱਲੀ ਜਾਣਾ।
ਹੂੰ, ਕਰ ਜਾਂਦੇ ਆ।
ਇਹ ਸਿੰਪਲ ਆ, ਇੱਕ ਗੇੜਾ ਘੱਟ ਕਰ ਲਓ, ਇੱਕ ਗੇੜਾ ਵੱਧ ਕਰ ਲਓ, ਉਸ ਹਿਸਾਬ ਨਾਲ ਸੈੱਟ, ਕਿਉਂਕਿ ਡਰਾਈਵਰਾਂ ਦੀ ਇਸ ਵੇਲੇ ਬਹੁਤ ਵੱਡੀ ਸ਼ਾਰਟੇਜ ਆ।
ਹਾਂ, ਉਸ ਹਿਸਾਬ ਨਾਲ ਸਮਝ। ਹੂੰ, ਆਪਣੇ ਪਿੰਡਾਂ 'ਚ ਆਪਾਂ ਆਪ ਹੀ ਦੇਖਦੇ ਹਾਂ, ਜੇ ਆਪਣੇ ਜ਼ਿਮੀਂਦਾਰ ਵੀਰ ਚਲੋ ਉਹ ਪੜ੍ਹੇ ਲਿਖੇ ਆ, ਗਾਂਹ ਜਿਹੜਾ ਡਰਾਈਵਰ ਵੀਰ ਆ, ਆਪਾਂ ਇਸ ਗੱਲ ਤੇ ਉਹ ਨਹੀਂ ਕਰਦੇ ਵੀ ਡਰਾਈਵਰ ਕਿਤੇ ਅਨਪੜ੍ਹ ਹੀ ਹੁੰਦੇ ਆ, ਇਹ ਗੱਲ ਨੂੰ ਉਸ ਪਾਸੇ ਨਾ ਲੈ ਜਾਓ।
ਹਾਂਜੀ ਹਾਂ, ਇਹ ਉਸ ਪਾਸੇ ਨਹੀਂ ਲਿਜਾਣ ਵਾਲੀ ਗੱਲ, ਲੇਕਿਨ ਇਹਨੂੰ ਅਨਟ੍ਰੇਨਡ ਬੰਦਾ ਵੀ ਜਿਹੜਾ ਉਹ ਚਲਾ ਸਕਦਾ ਵਾ, ਜਿਹੜਾ ਬਿਲਕੁਲ ਸਿੰਪਲ ਬੰਦਾ ਉਹ ਵੀ ਇਹ ਮਸ਼ੀਨ ਨੂੰ ਆਪਰੇਟ ਕਰ ਸਕਦਾ ਵਾ,
ਹਾਂ, ਕਹਿਣ ਦਾ ਮਤਲਬ ਆਪਣੇ ਜਿਹੜੇ ਪੁਰਾਣੇ, ਹਾਂ, ਚਲਾ ਸਕਦਾ, ਜਿਹੜਾ ਬੰਦਾ ਟਰੈਕਟਰ ਚਲਾ ਸਕਦਾ ਹੈ ਉਹ ਇਹਨੂੰ ਚਲਾ ਸਕਦਾ।
ਬੇਲਰ ਨੂੰ ਚਲਾ ਸਕਦਾ ਵਾ।
ਇਹ ਨਹੀਂ ਹੈਗਾ ਵੀ ਉਹ ਕੋਈ ਬੜੀ ਤਗੜੀ ਸਾਇੰਸ ਆ।
ਔਰ ਸੈਕਿੰਡ ਉਸ ਤੋਂ ਅਗਲੀ ਚੀਜ਼ ਆ, ਜਦੋਂ ਆਫਟਰ ਸੇਲ ਇਹਦੀ ਮੇਨਟੇਨੈਂਸ ਆ, ਉਹ ਇੰਨੀ ਈਜੀ ਕਰਤੀ, ਤੁਸੀਂ ਦੇਖੋਗੇ ਸਿੱਧਾ ਹੀ ਬੋਲਟ ਖੋਲੋ, ਸ਼ਾਫਟ ਪਾ ਲਓ, ਬੋਲਟ ਖੋਲੋ, ਗਰਾਰੀ ਪਾ ਲਓ, ਕੋਈ ਵੀ ਉਹ ਹੈ ਹੀ ਨਹੀਂਗਾ ਕੰਮ ਵੀ ਤੁਹਾਨੂੰ ਮੁੜ ਕੇ ਇਹਦਾ ਸਮਾਨ ਨਹੀਂਗਾ ਸੈੱਟ ਹੋਣਾ, ਮੇਰੇ ਕੋਲ ਟਾਈਮ ਨਹੀਂ ਸੈੱਟ ਹੋਣਾ।
ਹਾਂਜੀ। ਹੂੰ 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 ਹੂੰ,
ਇੱਕੋ ਟਾਈਮ ਤੇ ਹੀ ਸਾਰੀ ਟਾਈਮਿੰਗ ਸੈੱਟ ਆ। ਆਮ ਤੌਰ 'ਤੇ ਕੀ ਫੀਡਰ ਦੀ ਟਾਈਮਿੰਗ ਵੱਖਰੀ, ਇਹਦੀ ਵੱਖਰੀ, ਬੜੇ ਪੰਗੇ ਸੀ, ਉਹ ਸਾਰਾ ਕੰਮ ਹੀ ਖਤਮ ਆ।
ਵੈਰੀ ਗੁੱਡ। ਹਾਂ, ਉਹ ਕਹਿਣ ਦਾ ਮਤਲਬ ਫਿਰ ਇੱਕ ਹਿਸਾਬ ਦਾ ਇਹਨੂੰ ਰਿਪੇਅਰ ਕਰਨਾ ਵੀ ਈਜ਼ੀ ਹੋ ਗਿਆ।
ਰਿਪੇਅਰ ਕਰਨਾ ਵੀ ਈਜੀ ਆ, ਰਿਪੇਅਰ ਕਰਨਾ ਵੀ ਈਜੀ ਆ।
ਇਹ ਨਾ ਆਪਣੇ ਆਉਂਦੇ ਹੁੰਦੇ ਸੀ ਆਪਣੇ ਵੀ ਖੇਤਾਂ 'ਚ, ਉਹ ਨਾ ਕੋਈ ਰਾੜ ਜਾਂ ਕੁਝ ਹੋ ਜਾਣਾ ਤੇ ਉਹਨਾਂ ਨੇ ਕਹਿਣਾ ਯਾਰ ਇੱਕ ਤਾਂ ਸਮਾਨ ਨਹੀਂ ਮਿਲਦਾ ਤੇ ਇੱਕ ਇਹਦਾ ਮਕੈਨਿਕ ਸਪੈਸ਼ਲ ਆਊਗਾ।
ਜੀ ਜੀ, ਮਕੈਨਿਕ ਸਪੈਸ਼ਲ ਆਊਗਾ।
ਹੁਣ ਉਹ ਕੰਮ ਖਤਮ ਕਰਤਾ।
ਸਾਡਾ ਇੱਕ ਅਸੂਲ ਆ, ਅਸੀਂ ਜਿੰਨੇ ਵੀ ਫਾਰਮਰ ਆ ਜਿਨ੍ਹਾਂ ਨੇ ਬੇਲਰ ਲਏ ਆ ਜਾਂ ਲੈਣੇ ਆ, ਉਹਨਾਂ ਨੂੰ ਕਹਿੰਦੇ ਆ ਸਾਡੇ ਸਰਵਿਸ ਸੈਂਟਰ ਤੇ ਆਓ, ਅਸੀਂ ਤੁਹਾਨੂੰ ਪ੍ਰੋਪਰ ਟ੍ਰੇਨਿੰਗ ਦਿਆਂਗੇ, ਤੁਹਾਨੂੰ ਸਾਡੀ ਲੋੜ ਹੀ ਨਹੀਂ ਪੈਣੀ ਆ, ਤੁਸੀਂ ਆਪੇ ਹੀ ਕਰ ਸਕਦੇ ਆ।
ਹਾਂਜੀ। ਹੂੰ। ਓਕੇ, ਤੁਸੀਂ ਆਪੇ ਹੀ ਕਰ ਸਕਦੇ ਹੋ।
ਸਾਨੂੰ ਪੈਸੇ ਸਰਵਿਸ ਚੋਂ ਲੇਬਰ ਦੇ ਕਮਾਉਣ ਨਾਲ ਨਹੀਂ ਸ਼ੌਂਕ, ਸਾਨੂੰ ਸਿਰਫ ਇਹ ਆ ਵੀ ਵੱਧ ਤੋਂ ਵੱਧ ਅਵੇਅਰਨੈਸ ਆਵੇ ਜ਼ਿਮੀਂਦਾਰ ਨੂੰ, ਉਹ ਖੁਦ ਆਪਣੀ ਮਸ਼ੀਨ ਰੈਡੀ ਕਰੇ, ਓਕੇ ਹੋਵੇ।
ਹੂੰ ਹੂੰ। ਸਾਡਾ ਪ੍ਰੋਡਕਟ ਐਨ ਓਕੇ ਹੋਵੇ ਤੇ ਜ਼ਿਮੀਂਦਾਰ ਵੀ ਨਾਲ ਉਹਦਾ।
ਔਰ ਜੇ ਤੁਸੀਂ ਇਹਦੀ ਲੁੱਕ ਦੀ ਗੱਲ ਕਰੋ, ਇੱਕ ਲਗਜ਼ਰੀ ਲੁੱਕ ਦਿੱਤੀ ਆ ਕੰਪਨੀ ਨੇ।
ਹੂੰ। ਉਹ ਤਾਂ ਮੈਂ ਦੇਖਦਾ ਹੀ ਪਿਆ।
ਇਹ ਜਿਹੜਾ ਕਲਰ ਵੀ ਆ, ਇਹ ਇੰਟਰਨੈਸ਼ਨਲ ਜਿਹੜਾ ਐਕਸਪੋਰਟ ਮਾਡਲ ਆ ਸਾਡਾ ਉਹ ਆ।
ਹੂੰ। ਅੱਛਾ ਜੀ।
ਰੈੱਡ ਕਲਰ ਦੇ ਵਿੱਚ ਅਸੀਂ ਐਕਸਪੋਰਟ ਕਰਦੇ ਹਾਂ, ਲੇਕਿਨ ਇਸ ਵਾਰ ਬੇਲਰਾਂ ਦੀ ਸ਼ਾਰਟੇਜ ਬਹੁਤ ਜ਼ਿਆਦਾ ਸੀ, ਕੰਪਨੀ ਨੇ ਸਾਡਾ ਉੱਥੇ ਸਾਥ ਦਿੱਤਾ, ਸਾਨੂੰ ਪਹਿਲ ਦੇ ਆਧਾਰ ਤੇ ਐਕਸਪੋਰਟ ਮਾਡਲ ਵੀ ਪ੍ਰੋਵਾਈਡ ਕੀਤੇ ਆ।
ਓਕੇ। ਹੂੰ। ਬਾਈ ਜੀ, ਜਿਹੜਾ ਇਹ ਵਾਲਾ ਡਿਸਟ੍ਰੀਬਿਊਟਰ ਆਪਣਾ, ਇਹ ਪੰਜਾਬ ਦਾ, ਇਹਨੂੰ ਆਪਾਂ ਕੀ ਕਹਿ ਸਕਦੇ ਹਾਂ ਵੀ?
ਜੀ ਵੀਰ ਜੀ, ਸੁਲਤਾਨਪੁਰ ਲੋਧੀ ਬਾਬੇ ਨਾਨਕ ਦੀ ਧਰਤੀ ਆ।
ਹਾਂਜੀ, ਵਾਹਿਗੁਰੂ।
2010 'ਚ ਅਸੀਂ ਇਸ ਲਾਈਨ 'ਚ ਆਏ ਸੀ।
ਅੱਛਾ ਜੀ।
2013 ਤੋਂ ਲੈ ਕੇ ਅੱਜ ਤੱਕ ਆਪਾਂ ਪੰਜਾਬ 'ਚ ਨੰਬਰ 1 ਆ, ਚੜ੍ਹਦੀ ਕਲਾ ਵਾ।
ਚੜ੍ਹਦੀ ਕਲਾ ਹੀ ਹੈ।
ਔਰ ਸਰਵਿਸ ਦਾ ਬੈਕਅਪ ਜਿਹੜਾ ਨਾ, ਚੜ੍ਹਦੀ ਕਲਾ ਸਰਵਿਸ ਨਾਲ ਹੋਣੀ ਆ।
ਹੂੰ
ਜੇ ਤੁਹਾਡੇ ਕੋਲ ਪ੍ਰੋਪਰ ਵਰਕਸ਼ਾਪ ਆ, ਪ੍ਰੋਪਰ ਸਰਵਿਸ ਵਾਲੀ ਟੀਮ ਆ, ਪ੍ਰੋਪਰ ਤੁਹਾਡੇ ਕੋਲ ਸਰਵਿਸ ਲਈ ਗੱਡੀਆਂ ਵਾ, ਤਾਂ ਹੋਣੀ ਆ।
ਹੂੰ। ਹਾਂਜੀ ਹਾਂਜੀ। ਹੂੰ।
ਪ੍ਰੋਡਕਟ ਵੇਚਣਾ ਨਹੀਂ ਔਖਾ, ਉਸ ਤੋਂ ਬਾਅਦ ਉਹਨੂੰ ਚੱਲਦਾ ਰੱਖਣਾ, ਫਾਰਮਰ ਨਾਲ ਜੁੜੇ ਰਹਿਣਾ, ਉਹ ਬਹੁਤ ਵੱਡੀ ਗੱਲ ਆ।
ਮੇਨਟੇਨ ਕਰਨਾ, ਹਾਂ।
ਜੇ ਅੱਜ ਫਾਰਮਰਾਂ ਦਾ ਇੰਨਾ ਇੱਥੇ ਹਜੂਮ ਆਇਆ ਵਾ, ਤਾਂ ਉਹਦਾ ਇੱਕੋ ਇੱਕ ਕਾਰਨ ਆ, Saktimaan ਦੀ ਔਰ ਥਿੰਦ ਮਸ਼ੀਨਰੀ ਸਟੋਰ ਦੀ ਸਰਵਿਸ।
ਹੂੰ
ਜੇ ਤੁਸੀਂ ਵਧੀਆ ਸਰਵਿਸ ਪ੍ਰੋਵਾਈਡ ਕਰੋਗੇ, ਇਹ ਨਹੀਂ ਹੈਗਾ ਕਿ ਕੋਈ ਮਸ਼ੀਨ ਖਰਾਬ ਨਹੀਂ ਹੁੰਦੀ, ਹਰੇਕ ਮਸ਼ੀਨ ਖਰਾਬ ਹੁੰਦੀ ਆ, ਠੀਕ ਹੈ ਜੀ।
ਹੂੰ। ਸਭ ਕੁਝ ਹੁੰਦਾ ਭਾਈ, ਚੱਲੂਗੀ ਤਾਂ ਖਰਾਬ ਹੋਊ।
ਉਸ ਤੋਂ ਬਾਅਦ ਜਦੋਂ ਆਫਟਰ ਸੇਲ ਸਰਵਿਸ ਔਰ ਸਪੇਅਰ, ਇਹ ਦੋ ਚੀਜ਼ਾਂ ਜਿਹੜੇ ਡੀਲਰ ਦੇ ਕੋਲ ਆ, ਉਹ ਡੀਲਰ ਕਾਮਯਾਬ ਹੋਊਗਾ, ਉਹ 'ਚ ਕੋਈ ਦੂਜੀ ਰਾਏ ਨਹੀਂ ਹੈਗੀ।
ਹੂੰ ਹੂੰ ਹੂੰ। ਤੁਹਾਡੇ ਕੋਲੇ ਸਾਰਾ ਕੁਝ ਸਪੇਅਰ ਪਾਰਟ ਅਵੇਲੇਬਲ ਹੁੰਦਾ ਜੀ?
ਆਪਾਂ ਸਪੇਅਰ ਪਾਰਟ ਦੇ ਵੀ ਡਿਸਟ੍ਰੀਬਿਊਟਰ ਆ, ਪੂਰੇ ਪੰਜਾਬ ਦੇ ਵਿੱਚ ਫਾਰਮਰ ਇੱਥੋਂ ਸਮਾਨ ਸਪੇਅਰ ਪਾਰਟ ਲੈ ਕੇ ਜਾਂਦੇ ਆ।
ਅੱਛਾ ਜੀ।
ਔਰ ਸੀਜ਼ਨ ਦੇ ਵਿੱਚ ਇੱਕ ਖਾਸ ਚੀਜ਼ ਤੁਹਾਨੂੰ ਦੱਸਾਂ, ਸੀਜ਼ਨ ਦੇ ਵਿੱਚ ਅਸੀਂ ਲਗਭਗ ਕਹਿ ਲਓ 24 ਘੰਟੇ ਖੁੱਲ੍ਹੇ ਹੁੰਦੇ ਆ।
ਅਰੇ ਹੂੰ। ਅੱਛਾ।
ਸਵੇਰੇ 7 ਵਜੇ ਤੇ ਰਾਤ 12-1 ਵੱਜ ਜਾਂਦਾ ਸੀਜ਼ਨ ਤੇ।
ਹਾਂ
ਲੇਕਿਨ ਸਾਡਾ ਟਾਸਕ ਹੁੰਦਾ ਵੀ ਜਿਹੜੀ ਮਸ਼ੀਨ ਅੱਜ ਆਈ ਆ ਵਾ ਰਿਪੇਅਰ ਲਈ, ਉਹ ਸ਼ਾਮ ਤੱਕ ਕਲੀਅਰ ਕਰਕੇ ਹੀ ਜਾਣਾ, ਇਹ ਕੱਲ੍ਹ ਤੇ ਨਹੀਂ ਨਾ, ਪੈਂਡਿੰਗ ਨਹੀਂ ਛੱਡਣਾ ਕੁਛ ਵੀ,
ਹਾਂ ਹਾਂ। ਵੀ ਆਪਾਂ ਇਹ ਨਾ ਹੋਵੇ ਕੋਈ ਜ਼ਿਮੀਂਦਾਰ ਵੀ ਉਹਨੂੰ, ਹਾਂ, ਵੀ ਜਿਹੜਾ ਕੰਮ ਅੱਜ ਆ ਗਿਆ ਉਹਨੂੰ ਅੱਜ ਹੀ ਫਿਨਿਸ਼ ਕਰ।
ਅੱਜ ਹੀ ਨਿਬੇੜਨਾ ਵਾ। ਇਸੇ ਤਰ੍ਹਾਂ ਹੀ ਇੱਕ ਮਸ਼ੀਨ ਇਹ ਕੀਤਾ ਵਾ ਸੁਪਰ ਸੀਡਰ ਲਾਂਚ ਕੰਪਨੀ ਨੇ।
ਇਹਦੇ। ਹਾਂਜੀ, ਆਪਣਾ ਸੁਪਰ। ਪਹਿਲਾਂ ਆਪਾਂ ਆਹ ਨਾ ਦੱਸੀਏ ਇਹ ਕੀ ਆ ਜੀ?
ਹਾਂ, ਇਹ ਭਵਿੱਖ 'ਚ ਖੇਤੀ ਨੂੰ ਸੁਖਾਲਾ ਕਰਨ ਵਾਸਤੇ ਇੱਕ ਬਹੁਤ ਵਧੀਆ ਪ੍ਰੋਡਕਟ ਆ।
ਹਾਂਜੀ। ਹੂੰ।
ਅੱਜ ਲੇਬਰ ਦੀ ਪੂਰੇ ਇੰਡੀਆ ਦੇ ਵਿੱਚ ਹੀ ਸ਼ਾਰਟੇਜ ਆ, ਪੰਜਾਬ 'ਚ ਨਹੀਂ, ਪੂਰੇ ਇੰਡੀਆ 'ਚ ਹੀ ਸ਼ਾਰਟੇਜ ਆ।
ਸ਼ਾਰਟੇਜ, ਸ਼ਾਰਟੇਜ ਪੂਰੇ ਇੰਡੀਆ 'ਚ, ਹਾਂ।
ਔਰ ਖਾਸ ਕਰ ਜਿਹੜੇ ਖੇਤੀ ਦੇ ਖਰਚੇ ਜੇ ਘਟਾਉਣੇ ਆ ਨਾ, ਫਿਰ ਸਾਨੂੰ ਮਸ਼ੀਨੀਕਰਨ ਕਰਨਾ ਪੈਣਾ।
ਹੂੰ, ਕਰਨਾ ਪੈਣਾ ਬਈ।
ਮਸ਼ੀਨੀਕਰਨ ਕਰਨ ਵਾਸਤੇ ਸਾਨੂੰ ਉੱਚ ਕੁਆਲਿਟੀ ਦੀਆਂ ਮਸ਼ੀਨਾਂ ਲੈਣੀਆਂ ਪੈਣੀਆਂ ਵਾ।
ਹੂੰ,
ਉਹਦੇ 'ਚ Saktimaan ਦਾ ਇੱਕ ਪ੍ਰੋਟੈਕਟਰ ਮਸ਼ੀਨ ਇਹਦਾ ਨਾਂ ਦਿੱਤਾ ਗਿਆ, ਇਹ ਪ੍ਰੋਟੈਕਟਰ।
ਪ੍ਰੋਟੈਕਟਰ ਮਸ਼ੀਨ।
ਇਹਦੇ 'ਚ ਸਾਡੇ ਕੋਲ 600 ਲੀਟਰ, 900 ਲੀਟਰ ਸਾਰੇ ਮਾਡਲ ਅਵੇਲੇਬਲ ਆ ਔਰ ਪੰਜਾਬ ਸਰਕਾਰ ਇਹ 'ਤੇ 4 ਲੱਖ ਰੁਪਈਆ ਸਬਸਿਡੀ ਦੇ ਰਹੀ ਆ।
ਅੱਛਾ ਜੀ, Very good.
ਠੀਕ ਹੈ ਜੀ। ਔਰ ਇੱਕ ਖਾਸੀਅਤ ਇਹਦੇ ਆ, ਇਹ 2 in 1 machine ਆ, ਇਹਦੇ ਪਿੱਛੇ ਖਾਦ ਖਿਲਾਰਨ ਵਾਲੀ ਮਸ਼ੀਨ ਲੱਗ ਜਾਂਦੀ ਆ।
ਹੂੰ, ਅੱਛਾ, ਵੀ ਇਕੱਲੀ ਸਪਰੇਅ ਨਹੀਂ ਹੈ, ਖਾਦ ਵੀ ਖਿਲਾਰੂ।
ਕੱਲੀ ਸਪਰੇਅ ਨਹੀਂ, ਮਲਟੀਪਰਪਜ਼ ਮਸ਼ੀਨ ਆ ਇਹ।
Very good.
ਇਹਦੇ ਪਿੱਛੇ ਬ੍ਰੌਡਕਾਸਟਰ ਲੱਗ ਜਾਂਦਾ। ਮੈਂ ਤੁਹਾਨੂੰ ਵੀਡੀਓ ਸ਼ੇਅਰ ਕਰਾਂਗਾ, ਅਸੀਂ ਦਿੱਤੇ ਹੋਏ ਆ, ਚਲਾ ਰਹੇ ਆ ਔਰ ਬਹੁਤ ਵਧੀਆ ਰਿਜ਼ਲਟ ਆ।
ਹੂੰ, ਅੱਛਾ ਜੀ,
ਇਹਦੀ ਰਜਿਸਟ੍ਰੇਸ਼ਨ ਹੁੰਦੀ ਆ, 90% ਤੱਕ ਲੋਨ ਹੋ ਜਾਂਦਾ ਇਸ ਮਸ਼ੀਨ ਤੇ।
ਹਾਂ, ਵੈਰੀ ਗੁੱਡ।
ਇੱਕ ਹੋਰ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਜਿਹੜੇ ਜ਼ਿਮੀਂਦਾਰ ਬੇਰੁਜ਼ਗਾਰ ਅੱਜ ਨੌਜਵਾਨ ਲੜਕੇ ਆ, ਮੇਰੇ ਕੋਲ ਐਗਜ਼ਾਮਪਲਾਂ ਹੈਗੀਆਂ ਵਾ ਜਿਨ੍ਹਾਂ ਨੇ ਇਹ ਮਸ਼ੀਨ ਲੋਨ ਤੇ 90% ਤੇ ਲੈ ਕੇ ਔਰ ਇੱਕ ਸਾਲ ਦੇ ਵਿੱਚ 10 ਤੋਂ 12 ਲੱਖ ਰੁਪਈਆ ਕਮਾਇਆ ਹੋਇਆ ਵਾ।
ਹੂੰ ਹੂੰ, Very good.
ਕੰਮ ਕਰਨ ਵਾਲੇ ਜਿਹੜੇ ਆ, ਉਹਨਾਂ ਲਈ ਇੱਥੇ ਵੀ ਕੋਈ ਘਾਟਾ ਨਹੀਂਗਾ, ਬਾਹਰ ਜਾ ਕੇ ਧੱਕੇ ਖਾਣ ਦੀ ਲੋੜ ਨਹੀਂ ਹੈਗੀ।
ਨਹੀਂ ਘਾਟਾ। ਹਾਂ
ਅੱਜ ਸਾਨੂੰ ਸਿਰਫ ਦਿਸ਼ਾ ਮਿਲਣੀ ਚਾਹੀਦੀ ਆ
ਬਾਈ ਜੀ, ਆਹ ਬੜੀ ਵਧੀਆ ਗੱਲ ਨਾ, ਆਪੇ ਕਮਾਈ ਕਰ ਲੈਣੀ। ਪਹਿਲਾਂ ਇਕੱਲਾ ਸਪਰੇਅ ਵਾਲਾ ਹੁੰਦਾ ਸੀ, ਹੁਣ ਇਹ ਮਗਰ ਰੇਹ ਵੀ ਖਿਲਾਰੂ, ਦੋ ਕੰਮ ਹੋ ਗਏ।
ਜੀ। ਰੇ ਵੀ ਖਿਲਾਰੂਗਾ ਜੀ।
ਤੇ ਆਪੇ ਜ਼ਿਮੀਂਦਾਰ ਜਿਹੜੇ ਵੀਰ ਨੇ ਲੈਣਾ, ਉਹ ਆਪੇ ਕਾਮਯਾਬ ਆ ਜੀ।
ਬਿਲਕੁਲ ਜੀ, ਬਿਲਕੁਲ। ਹੁਣ ਝੋਨੇ ਦੇ ਵਿੱਚ ਬਹੁਤ ਵਧੀਆ ਸਪਰੇਅ ਕਰਦਾ ਸਾਡਾ।
ਹੂੰ
ਖਾਸ ਕਰ ਜੇ ਦੁਆਬੇ ਦੀ ਗੱਲ ਕਰੀਏ, ਇੱਥੇ ਤਾਂ ਮਲਟੀ ਕ੍ਰੌਪ ਆ, ਆਲੂ, ਮੱਕੀ, 12 ਮਹੀਨੇ ਕੰਮ ਆ, 12 ਮਹੀਨੇ ਕੰਮ ਆ।
ਹੂੰ, ਚੱਲੀ ਜਾਂਦਾ।
ਕੰਮ ਕਰਨ ਵਾਲਾ ਚਾਹੀਦਾ ਵਾ, 12 ਮਹੀਨੇ ਹੀ ਕੰਮ ਆ ਜੀ।
ਹੂੰ, ਕੰਮ ਚੱਲੀ ਜਾਂਦਾ। Very good. ਇਹ ਚ ਵੱਡਾ ਵੀ ਤੁਸੀਂ ਦੱਸਿਆ ਮਿਲ ਜੂਗਾ ਨਾ?
ਇਹ 'ਚ 900 ਲੀਟਰ ਵੀ ਆਉਂਦਾ ਵਾ, ਇਹ 600 ਲੀਟਰ ਦਾ ਟੈਂਕ ਆ।
ਹੂੰ, ਅੱਛਾ ਜੀ।
ਔਰ ਖਾਸ ਇਹਦੀ ਜਿਹੜੀ ਇੱਕ ਹੋਰ ਖਾਸੀਅਤ ਆ, ਜਿੰਨਾ ਚਿਰ ਮਸ਼ੀਨ ਨੇ ਸਪਰੇਅ ਕਰਨੀ ਆ, ਓਨਾ ਚਿਰ ਇਹਦੇ ਵਿੱਚ ਜਿਹੜਾ ਪਾਣੀ ਆ, ਪਾਊਡਰ ਆ, ਦਵਾਈਆਂ ਪਾਈਆਂ ਹੋਈਆਂ, ਉਹ ਮਿਕਸ ਹੋਈ ਜਾਣਾ ਵਾ, ਉਹ ਮਿਕਸ ਹੋਈ ਜਾਣਾ ਵਾ।
ਹੂੰ ਹੂੰ, ਹਾਂ, ਅੱਛਾ, ਚੱਲੀ ਜਾਣਾ।
ਵਿੱਚ ਦੋ ਵੱਡੇ ਵੱਡੇ ਲੱਗੇ ਹੋਏ, ਪੰਜਾਬੀ 'ਚ ਕਹ ਲਓ ਫੁਹਾਰੇ, ਉਹ ਪੂਰੇ ਪਾਣੀ ਨੂੰ ਮਿਕਸ ਕਰੀ ਜਾਂਦੇ ਆ।
ਹਾਂ, ਇਹ ਨਹੀਂ ਵੀ ਦਵਾਈ ਪਾਤੀ ਤੇ ਉੱਪਰ ਤੈਰਦੀ ਰਹੂ।
ਨਾ ਉੱਪਰ ਦਵਾਈ ਰਹਿ ਗਈ, ਥੱਲੇ ਉਹ ਚੀਜ਼ ਨਹੀਂ ਹੈਗੀ, ਮਿਕਸਰ ਚੱਲੀ ਜਾਣਾ ਵਾ।
ਹਾਂ, ਇਹ ਮਿਕਸ ਚੱਲੀ ਜਾਣਾ।
ਇਹਨੂੰ ਜਿਹੜਾ ਵਾ ਇਟਾਲੀਅਨ ਪੰਪ ਲੱਗਾ ਹੋਇਆ ਵਾ, ਰਾਗ ਕੰਪਨੀ ਦੀਆਂ ਜਿਹੜੀਆਂ ਇਟਾਲੀਅਨ ਹੀ ਨੋਜ਼ਲਾਂ ਵਾ, 2 in nozzle, 2 in 1 nozzle ਆ।
Very good.
ਇੱਥੇ ਬੰਦ ਵਾ, ਇੱਥੇ ਫਿਰ ਦੂਜੀ ਟੱਕ ਵਾਲੀ ਚੱਲ ਪਈ, ਇੱਥੇ ਗੋਲ ਚੱਲ ਪਈ।
ਓਕੇ।
ਇਹਦੇ ਤੇ ਜਾਨੀ ਜਿੱਦਾਂ ਦੀ ਅੱਜ ਨਾ ਖਾਸ ਕਰ ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਸਪਰੇਅ 'ਚ ਅਸੀਂ ਸਭ ਤੋਂ ਵੱਧ ਫੇਲ ਆ।
ਹੂੰ, ਸਾਡੇ ਤੋਂ ਸਹੀ ਹੁੰਦੀ ਨਹੀਂ।
ਉਹ ਪੈਸਟੀਸਾਈਡ ਸਟੋਰ ਤੇ ਜਾਂਦੇ ਆ, ਉਹਨੂੰ ਟਾਰਗੇਟ ਮਿਲੇ ਹੁੰਦੇ ਆ, ਉਹ ਡੋਜ਼ ਵਧਾ ਦਿੰਦਾ ਵਾ, ਇਹ ਨਹੀਂ ਦੱਸਦਾ ਵੀ ਕਿੰਨੇ ਲੀਟਰ ਪਾਣੀ ਲਾਉਣਾ ਵਾ।
ਹਾਂ ਹਾਂ।